ਗੁਰਦੀਪ ਸਿੰਘ ਨਕਸ਼ਦੀਪ ਤੇ ਨਵਲ ਸੂਰਜ ਦੀ ਟੀਦਾ ਅਗਲਾ ਕਾਂਟ ਤੋਂ ਇੱਕ ਦਿਨ ਜਸਪ੍ਰੀਤ ਨੂੰ ਉਸਦੀ ਸਹੇਲੀ ਪੂਨਮਾ ਆਪਣੇ ਵਿਆਹ ਤੋਂ ਬਾਅਦ ਮਿਲਣ ਆਈ ਉਹ ਆਸਟ੍ਰੇਲੀਆ ਜਾ ਰਹੀ ਸੀ ਕਿਉਂਕਿ ਉਸਦਾ ਵਿਆਹ ਆਸਟ੍ਰੇਲੀਆ ਵਿੱਚ ਰਹਿੰਦੇ ਇੱਕ ਨੌਜਵਾਨ ਨਾਲ ਹੋ ਗਿਆ ਸੀ ਉਹ ਬਹੁਤ ਖੁਸ਼ ਸੀ ਤੇ ਉਸਨੇ ਆਪਣੀ ਕਹਾਣੀ ਖੋਲ ਕੇ ਜਸਪ੍ਰੀਤ ਨੂੰ ਸੁਣਾਈ ਮੈਂ ਖੁਦ ਆਪਣੇ ਮਾਪਿਆਂ ਦੀ ਸਹਿਮਤੀ ਨਾਲ ਉਹਦਾ ਆਨਲਾਈਨ ਲੱਭਿਆ ਸੀ ਕੁਝ ਦਿਨ ਉਹ ਤੇ ਮੈਂ ਫੋਨ ਉੱਤੇ ਗੱਲਾਂ ਕਰਦੇ ਰਹੇ ਤੇ ਇੱਕ ਦੂਜੇ ਦੇ ਨੇੜੇ ਹੁੰਦੇ ਗਏ ਜਦ ਪਹਿਲੀ ਵਾਰ ਮੈਂ ਉਸ ਨੂੰ ਫੋਟੋ ਕੱਲੀ ਤਦ ਉਹ ਆਖਦਾ ਸੀ ਤੇਰੇ ਬਿਨਾ ਹੋਰ ਨੂੰ ਮੈਂ ਨਹੀਂ ਵੇਖਣਾ ਹੁਣ ਬਸ ਫਿਰ ਬੜੀ ਜਲਦੀ ਉਹ ਇੱਧਰ ਪੰਜਾਬ ਆਇਆ ਉਹ ਆਪਣੇ ਘਰਦਿਆਂ ਨੂੰ ਸਾਡੇ ਘਰ ਲਿਆਇਆ ਤੇ ਰਿਸ਼ਤਾ ਪੱਕਾ ਹੋ ਗਿਆ ਅਦੇ ਤਾਂ ਵਿਆਹ ਬਹੁਤ ਜਲਦੀ ਵਿੱਚ ਹੋ ਗਿਆ ਹੈ ਕਿਉਂਕਿ ਉਸ ਕੋਲ ਵਕਤ ਬਹੁਤ ਥੋੜਾ ਸੀ ਤੇ ਮੈਂ ਵੀ ਇਹੋ ਚਾਹੁੰਦੀ ਸੀ ਸਾਰੇ ਰਿਸ਼ਤੇਦਾਰ ਵੀ ਸਾਡੇ ਕੋਲੋਂ ਨਹੀਂ ਸਾਧੋਏ ਤੇ ਉਹ ਨਾਰਾਜ਼ ਹੋ ਗਿਆ ਤੂੰ ਵੇਖਿਆ ਸੀ ਕਿੰਨਾ ਕੋ ਘਟ ਸੀ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਤੂੰ ਤੇ ਚਾਚਾ ਜੀ ਵਿਆਹ ਉੱਤੇ ਆਏ ਸੀ ਪਰ ਉਸੇ ਵਕਤ ਮੁੜ ਗਏ ਜ਼ਰਾ ਵੀ ਰੁਕੇ ਨਹੀਂ ਪਾਪਾ ਬਿਮਾਰ ਸੀ ਉਸ ਦਿਨ ਤੇ ਮੈਂ ਆਏ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਸੀ ਪਰ ਉਹ ਕਹਿੰਦੇ ਪਹਿਲਾਂ ਪੂਨਮ ਨੂੰ ਛੱਗਣ ਦੇ ਆਈਏ ਤਾਂ ਜਲਦੀ ਮੁੜ ਗਏ ਸਮਝ ਗਈ ਮੇਰੀ ਬੀਬੀ ਮੈਨੂੰ ਕੱਲ ਕਹਿੰਦੀ ਕਿ ਮੈਂ ਤਾਂ ਬਹੁਤ ਕਿਸਮਤ ਵਾਲੀਆਂ ਹਨ ਅਹਾਂ ਜੀ ਮੈਂ ਕਿਸਮਤ ਦਾ ਕੀ ਵੇਖ ਲਿਆ ਪੂਨਮ ਜੀ ਸਾਰੀ ਗੱਲ ਸੁਣ ਕੇ ਜਸਪ੍ਰੀਤ ਬੋਲੀ ਇਹ ਤਾਂ ਵਧੀਆ ਹੈ ਕਿ ਤੈਨੂੰ ਕਿਸੇ ਨਵੇਂ ਦੇਸ਼ ਵਿੱਚ ਰਹਿਣ ਦਾ ਮੌਕਾ ਮਿਲ ਜਾਵੇਗਾ ਤੂੰ ਅੰਜ ਵੀ ਘੁੰਮਣ ਫਿਰਨ ਦੀ ਬੜੀ ਸ਼ੁਗਨ ਹੋਇਆ ਕਰਦੀ ਸੀ ਵੇਖਣ ਨੂੰ ਕਿ ਜੇ ਹਾਂ ਜੀ ਜੱਜਾ ਜੀ ਉਸ ਦਿਨ ਮੈਂ ਸਵਾਰ ਹੋ ਕੇ ਜੀਜਾ ਨੂੰ ਵੇਖ ਵੀ ਨਹੀਂ ਪਾਈ। ਉੰਜ ਬਸੇਰੇ ਸੱਜੇ ਹੋਏ ਸੀ। ਸੱਚੀ ਗੱਲ ਇਹ ਐ ਕਿ ਵੇਖਣ ਨੂੰ ਬਹੁਤਾ ਖਾਸ ਨਹੀਂ। ਮਿੱਡਾ ਜਾਂ ਨੱਕ ਮੈਲਾ ਜਾਂ ਰੰਗ ਤੇ ਕੱਦ ਵੀ ਮਸਾਂ 5 ਫੁੱਟ 4 ਇੰਚ ਦਾ ਹੀ ਹੋਏਗਾ। ਆ ਮੇਰੇ ਨਾਲੋਂ ਮਸਾਂ 1 ਇੰਚ ਉੱਚਾ ਹੈ। ਵੱਡਾ ਵੀਰ ਮੁਕੌਲ ਵੀ ਕਰਦਾ ਸੀ। ਭੈਣ ਲੜਮਧਰੇ ਦੇ ਲਈ ਆ ਕੇ ਉਹਨੂੰ ਜਰਾ ਮੁਸਕਰਾ ਕੇ ਫਿਰ ਬੋਲੀ ਵਰਾਈਟੀ ਦੀ ਡਿਗਰੀ ਕਰਕੇ ਉਹ ਉੱਥੇ ਬਹੁਤ ਚੰਗੀ ਕੰਪਨੀ ਵਿੱਚ ਕੰਮ ਕਰਦਾ ਹੈ। ਜਵਾਵਾ ਡਾਲਰ ਕਮਾਉਂਦਾ ਹੈ। ਗੱਲ ਸੁਣਣ ਲਈਏ। ਸੋਨੇ ਨੂੰ ਕੀ ਸਜਾ ਕੇ ਰੱਖਣਾ ਹੈ? ਬੰਦਾ ਦਿਲ ਦਾ ਚੰਗਾ ਹੋਵੇ, ਤੇਰੀ ਕਦਰ ਕਰਦਾ ਹੋਵੇ ਤੇ ਸੰਭਾਲ ਕਰਨ ਵਾਲਾ ਹੋਵੇ। ਪਰ ਬਾਹਰ ਮੂੰਹ ਮਾਰਨ ਵਾਲਾ ਨਾ ਹੋਵੇ। ਬਸ। ਜਸਪ੍ਰੀਤ ਬੋਲੀ। ਵੇਖ, ਇਸ ਗੱਲੋਂ ਉਹ ਬਹੁਤ ਠੀਕ ਹੈ। ਬਹੁਤ ਇੱਜ਼ਤ ਦੇ ਰਿਹਾ ਹੈ। ਅਜੇ ਤਾਂ ਕਮਾਉਂਦਾ ਬਥੇਰਾ ਹੈ। ਉਹਨੇ ਇੱਕ ਹਫ਼ਤੇ ਦਾ ਮੈਨੂੰ ਚੈੱਕ ਵਿਖਾਇਆ ਸੀ ਐਨੀ ਕਮਾਈ ਹੋਵੇ ਭਲਾ ਮੈਨੂੰ ਨੌਕਰੀ ਕਰਨ ਦੀ ਕੀ ਲੋੜ ਪੈਣੀ ਹੈ ਮੈਨੂੰ ਇੰਜ ਲੱਗਦਾ ਹੁਣ ਜਦ ਦਿਲੋਂਲੀ ਮੈਂ ਨੌਕਰੀ ਕਿਤੇ ਕਰ ਵੀ ਸਕਦੀ ਆ ਪਰ ਬਾਹਰ ਉਹ ਮੂੰਹ ਮਾਰਦਾ ਹੋਏਗਾ ਜਾਂ ਨਹੀਂ ਅਜੇ ਤਾਂ ਮੈਂ ਕੁਝ ਨਹੀਂ ਆਖ ਸਕਦੀ ਵੇਖ ਹੁਣ ਜੇ ਆਮ ਜੇ ਲਿਖਣ ਵਾਲੇ ਬੰਦੇ ਮਗਰ ਕਿਹੜੀ ਕੁੜੀ ਲੱਗ ਜਾਵੇਗੀ ਤੂੰ ਦੱਸ ਮੈਨੂੰ ਇੰਜ ਲੱਗਦਾ ਕਿ ਉਹਨੂੰ ਤਾਂ ਮੈਂ ਹੀ ਮਸਾਂ ਮਿਲੀਆਂ ਹੁਣ ਤੀਕ ਇਹ ਆ ਕੇ ਪੁੱ ਨੂੰ ਜ਼ੋਰ ਦੀ ਹੱਸਣ ਲੱਗ ਪਈ ਚੰਗਾ ਹੈ ਕੇ ਸਿਰਫ ਤੇਰਾ ਬਣ ਕੇ ਰਹੇ 니 ਉਹਦੀ ਤੂੰ ਵੀ ਰੱਜ ਕੇ ਕਦਰ ਕਰੀ ਤੈਨੂੰ ਮੈਂ ਦੱਸਾਂ ਤਾਂ ਦੋਨਾਂ ਲਈ ਸਭ ਠੀਕ ਰਹੇਗਾ ਹਾਂ ਕਿਤੇ ਮੈਨੂੰ ਨਾ ਭੁੱਲ ਜਾਈ ਸਕੀਏ ਜਸਪਰੀ ਜਨ ਪੂਨਮ ਦੇ ਤਿੱਖੇ ਨੱਕ ਨੂੰ ਘੁੱਟਦੇ ਆਖਿਆ ਲੈ ਹਨਾ ਇਹ ਕਿਵੇਂ ਹੋ ਸਕਦਾ ਡੀ ਵੇਖ ਮੈਂ ਤੇਰੇ ਲਈ ਵੀ ਕੋਈ ਬੰਦਾ ਲੱਭਾਂਗੀ ਉਧਰ ਹੀ ਮੇਰੇ ਬੰਦੇ ਤੇ ਬਥੇਰੇ ਖਾਣੀ ਯਾਰ ਹੋਣਗੇ ਇੰਜ ਮੇਰੀ ਸ਼ੇਦੀ ਫਿਰ ਮੇਰੇ ਕੋਲ ਆ ਜਾਵੇਗੀ ਜਿਸ ਨਾਲ ਦੁੱਖ ਸੁੱਖ ਮੈਂ ਸਾਂਝਾ ਕਰ ਲਿਆ ਕਰਾਂਗੀ ਜਿਵੇਂ ਆਪਾਂ ਹੁਣ ਤੱਕ ਕਰਦੀਆਂ ਰਹੀਆਂ ਬੋਨਾ ਇੱਕ ਗੱਲ ਦੱਸਾਂ ਹਾਂ ਦੱਸ ਮੈਨੂੰ ਪਾਪਾ ਦਾ ਬਹੁਤ ਫਿਕਰ ਹੈ ਮੈਂ ਸ਼ਾਇਦ ਵਿਆਹ ਨਹੀਂ ਕਰਾਵਾਂ ਤੇਰੇ ਪਾਪਾ ਕੋਲ ਤੇਰੀ ਬੀਬੀ ਐ ਤੇ ਤੇਰੇ ਦੋ ਭਰਾ ਨਹੀਂ ਪਰ ਮੇਰੇ ਪਾਪਾ ਇਕੱਲੇ ਹਨ ਜਦੋਂ ਛੋਟਾ ਵੱਡਾ ਹੋ ਗਿਆ ਤੇ ਵਿਆਹ ਗਿਆ ਕੀ ਪਤਾ ਅਗਲੀ ਪਾਪਾ ਦਾ ਖਿਆਲ ਕਰੇ ਜਾਂ ਨਾ ਕਰੇ ਬਹੁਤ ਦੁੱਖ ਕੱਟੇ ਨੇ ਮੇਰੇ ਪਾਪਾ ਨੇ ਇੱਕ ਰਾਤ ਦੀ ਗੱਲ ਦੱਸਾਂ ਇੱਕ ਵਾਰ ਘਰ ਵਿੱਚ ਖਾਣ ਨੂੰ ਕੁਝ ਵੀ ਨਹੀਂ ਸੀ ਪਤਾ ਨਹੀਂ ਕਿੱਥੋਂ ਪਾਪਾ ਥੋੜਾ ਕੁਝ ਖਾਣ ਨੂੰ ਲੈ ਕੇ ਆਏ ਉਹ ਉਹਨਾਂ ਨੇ ਮੈਨੂੰ ਫੜਾ ਦਿੱਤਾ ਤਾਂ ਕਿ ਮੈਂ ਖਾ ਲਵਾਂ ਤੇ ਛੋਟੇ ਨੂੰ ਖਾ ਦੇਵਾਂ ਮੈਂ ਪੁੱਛਿਆ ਕਿ ਤੁਸੀਂ ਖਾ ਲਿਆ ਕਹਿੰਦੇ ਆਹੋ ਪੁੱਤਰ ਤੂੰ ਫਿਕਰ ਨਾ ਕਰ ਆਪ ਖਾ ਲੈ ਤੇ ਨਿੱਕੇ ਨੂੰ ਖਵਾ ਦੇ ਮੈਨੂੰ ਸ਼ੱਕ ਸੀ ਕਿ ਉਹਨਾਂ ਨੇ ਕੁਝ ਨਹੀਂ ਖਾਦਾ ਮੈਂ ਉਸ ਰਾਤ ਤਾਂ ਨਹੀਂ ਪਰ ਦੂਸਰੇ ਦਿਨ ਉਹਨਾਂ ਨੂੰ ਆਪਣੀ ਸੌਂ ਖਵਾਈ ਤੇ ਪੁੱਛਿਆ ਕਿ ਉਹਨਾਂ ਨੇ ਰਾਤ ਕੁਝ ਖਾਦਾ ਸੀ ਕਿ ਨਹੀਂ ਫੇਰ ਮੰਨੇ ਕਿ ਗੁੜ ਦੀ ਰੋੜੀ ਨਾਲ ਪਾਣੀ ਪੀ ਕੇ ਸਾਰ ਲਿਆ ਸੀ ਦੂਸਰੇ ਦਿਨ ਆਪਣੀ ਤਨਖਾਹ ਮੈਨੂੰ ਫੜਾ ਕੇ ਬੋਲੇ ਹੁਣ ਤੂੰ ਕੁਝ ਖਾਸ ਬਣਾ ਕੇ ਖਵਾ ਦੇ ਮੈਨੂੰ ਤਾਂ ਕਿ ਰਾਤ ਵਾਲਾ ਤੇਰਾ ਗਿੜਾ ਉਤਰ ਜਾਵੇ ਦਸਵੇਂ ਜੇ ਪਾਪਾ ਨੂੰ ਕਿਵੇਂ ਛੱਡ ਸਕਦੀ ਆ ਇਕੱਲੇ ਹਾਂ ਚਾਚਾ ਜੀ ਤਾਂ ਬਹੁਤ ਚੰਗਿਆ ਅੜੀਏ ਜਦੋਂ ਮੈਨੂੰ ਮਿਲਦੇ ਆ ਨਾ ਬਿਲਕੁਲ ਇੰਜ ਜਿਵੇਂ ਮੈਂ ਉਹਨਾਂ ਦੀ ਧੀ ਹਾਂ ਕਦੇ ਆਖਦੇ ਨੇ ਪੁੱਤਰ ਤੇ ਕਦੇ ਸ਼ੇਰ ਸੱਚੀ ਬਹੁਤ ਚੰਗੇ ਨੇ ਤਦੇ ਮੈਂ ਆਖ ਰਹੀ ਹਾਂ ਕਿ ਪਾਪਾ ਨੂੰ ਇੰਜ ਮੈਂ ਛੱਡ ਕੇ ਨਹੀਂ ਜਾ ਸਕਦੀ ਕਿਦਰੇ ਵੇਖ ਨਾ ਤੇਰਾ ਪਰਿਵਾਰ ਵੱਡਾ ਹੈ ਮੇਰੇ ਭਰਾ ਨੇ ਅਜੇ ਪੜ੍ਹਨਾ ਹੈ ਜਸਪ੍ਰੀਤ ਹਮੇਸ਼ਾ ਲੰਬੀ ਸੋਚੀਦੀ ਹੈ ਕੋਈ ਦਿਨ ਬਾਅਦ ਤੂੰ ਪਾਪਾ ਨੂੰ ਉਧਰ ਆਪਣੇ ਕੋਲ ਸੱਦ ਲਵੀ ਇਹ ਸਭ ਕੁਝ ਅਗਲੇ ਉੱਤੇ ਨਿਰਪਰ ਹੋ ਜਾਇਆ ਕਰਦਾ ਪੂਨਮ ਜੋ ਕਿ ਜੰਗਾ ਮਿਲ ਗਿਆ ਤਾਂ ਦੋ ਮੇਰੇ ਦੁੱਖ ਨੂੰ ਸਮਝੇਗਾ ਨਹੀਂ ਫਿਰ ਸਰ ਗਿਆ ਬਸ ਸਾਡੀ ਕਿ ਰਿਸ਼ਤੇਦਾਰ ਕੁੜੀ ਮੁਸ਼ਕਲ ਨਾਲ ਘਰ ਫੋਨ ਕਰ ਪਾਉਂਦੀ ਐ ਉਹਨੂੰ ਫੋਨ ਵੀ ਪੁੱਛ ਕੇ ਕਰਨਾ ਪੈਂਦਾ ਏ ਉਸਦੇ ਪਰਿਵਾਰ ਨੂੰ ਪਿੱਛੇ ਕੁਝ ਪੈਸਿਆਂ ਦੀ ਲੋੜ ਪੈ ਗਈ ਪਰ ਉਹ ਕੁਝ ਨਹੀਂ ਕਰ ਸਕੀ ਕਿਉਂਕਿ ਉਸਦੇ ਘਰ ਵਾਲੇ ਤੇ ਸਹੁਰੇ ਡੱਬਰ ਨੇ ਉਸਨੂੰ ਚੁੱਪ ਕਰਕੇ ਬੈਠਣ ਲਈ ਆਖ ਦਿੱਤਾ ਇਹ ਗੱਲ ਮੈਨੂੰ ਉਸਦੀ ਮਾਂ ਨੇ ਦੱਸੀ ਇਹ ਕਿਵੇਂ ਰੋ ਰੋ ਕੇ ਉਸ ਕੁੜੀ ਨੇ ਸਭ ਕੁਝ ਉਹਨੂੰ ਦੱਸਿਆ ਸੀ ਚੰਗਾ ਬੰਦਾ ਮਿਲ ਜਾਵੇ ਫੇਰ ਗੱਲ ਹੋਰ ਐ ਅੱਜ ਕੱਲ੍ਹ ਲੋਕਾਂ ਵਿੱਚ ਖਾਰ ਬਹੁਤ ਐ ਵਿਆਹ ਵੀ ਇੱਕ ਤਰ੍ਹਾਂ ਦੀ ਲਾਟਰੀ ਤਾਂ ਐ ਚੱਲ ਪੁਨਮ ਤੂੰ ਛੱਡ ਇਸ ਗੱਲ ਨੂੰ ਤੂੰ ਆਪਣੇ ਮਾਈ ਬਾਰੇ ਜਰਾ ਹੋਰ ਦੱਸ ਮੈਨੂੰ ਜਿਵੇਂ ਮੈਂ ਤੈਨੂੰ ਦੱਸਿਆ ਕਿ ਅਜੇ ਤੜੀਏ ਬਹੁਤ ਕਰਦਾ ਹੈ ਕੱਲ ਦਾ ਪਤਾ ਨਹੀਂ ਨਾਲੇ ਡੇਢ ਮਹੀਨਾ ਹੀ ਤਾਂ ਉਹ ਮੇਰੇ ਨਾਲ ਰਿਹਾ ਅਸੀਂ ਇੱਧਰ ਉੱਧਰ ਘੁੰਮਦੇ ਰਹੇ ਕਾਰ ਦਾ ਦਰਵਾਜ਼ਾ ਮੇਰੇ ਲਈ ਉਹ ਆਪ ਖੋਲਦਾ ਐ ਤੇ ਮੈਂ ਤਾਂ ਇਹ ਵੇਖ ਕੇ ਬੜੀ ਹੈਰਾਨ ਹੋਈ ਹਾਂ ਹਾਂ ਫੋਨ ਉੱਤੇ ਬਥੇਰਾ ਰਮਾਂਸ ਮੁਕਾਉਂਦਾ ਹੈ ਪੋਨਮ ਨੇ ਮਸਕਰਾ ਕੇ ਕਿਹਾ ਜੀਜਾ ਜੀ ਵਧੀਆ ਹੀ ਹੋਣੇ ਨੇ ਉਹ ਸੋਹਣੇ ਜਿਹੇ ਸੀ ਉਹ ਵਿਆਹ ਹੁੰਦੇ ਤਾਂ ਜਿਹੜਾ ਕੱਦ ਘੱਟ ਹੈ ਪਰ ਲੰਬਿਆਂ ਦੇ ਮੋਢੇ ਚੜ ਕੇ ਕੋਈ ਅੰਬ ਤੋੜਨੇ ਨੇ ਉਹ ਸੰਗਾਉ ਪੋਰਾ ਨਹੀਂ ਤੂੰ ਠੀਕ ਕਿਹਾ ਪੋਨਮ ਬੋਲੀ ਮੰਦੀ ਅੱਖਾਂ ਭੇਣੇ ਜ਼ਰੂਰ ਤੇਰਾ ਪੂਰਾ ਹੱਕ ਹੈ ਮੈਨੂੰ ਤੇਰੇ ਵਿਆਹ ਉੱਤੇ ਤੁਹਾਡੇ ਘਰਦਿਆਂ ਵੱਲੋਂ ਕੀਤਾ ਖਰਚਾ ਕੁਝ ਜ਼ਿਆਦਾ ਹੀ ਲੱਗਿਆ। ਭਾਵੇਂ ਤੁਸੀਂ ਬਹੁਤਾ ਕੱਠ ਨਹੀਂ ਕੀਤਾ। ਭਲਾਂ ਬਾਹਰ ਰਹਿੰਦੇ ਮੁੰਡੇ ਨੂੰ ਕਾਰ ਦੇਣ ਦੀ ਕੀ ਲੋੜ ਸੀ? ਗੱਲ ਇਹ ਹੈ ਕਿ ਜੋ ਉਹਨਾਂ ਦੇ ਘਰਦਿਆਂ ਨੇ ਮੰਗਿਆ ਉਹ ਕੁਝ ਦੇਣ ਲਈ ਮੇਰੇ ਘਰ ਦੇ ਮੰਨ ਗਏ। ਮੈਨੂੰ ਉਹਨਾਂ ਨੇ ਸ਼ਾਇਦ ਮੇਰੇ ਸੁਆਪਣ ਕਰਕੇ ਪਹਿਲ ਦੇ ਦਿੱਤੀ। ਜਾਂ ਸਮਝ ਲੈ ਤੇਰੇ ਜੀਜਾ ਜੀ ਲੱਟੂ ਹੋ ਗਏ ਮੇਰੇ ਤੇ। ਪੋਨਮ ਦੇ ਚਿਹਰੇ ਤੇ ਸਵੇਰ ਵਰਗੀ ਨਿਖਰੀ ਮੁਸਕਰਾਹਟ ਸੀ। ਫੇਰਾ ਰੂਪ ਹੀ ਗਿਆ ਐ ਨਾ ਸੋਣੀਏ ਪਹਿਲਾਂ ਦੱਸ ਕਿ ਜੀਜਾ ਜੀ ਨੇ ਬਿਲਕੁਲ ਨਹੀਂ ਕਿਹਾ ਕਿ ਕਾਰ ਦੀ ਲੋੜ ਨਹੀਂ ਉਹ ਮੈਨੂੰ ਕਹਿੰਦਾ ਸੀ ਕਿ ਇਹ ਪਿੰਡ ਦੇ ਵਿੱਚ ਆਪਣੀ ਇੱਜ਼ਤ ਰੱਖਣੀ ਚਾਹੁੰਦੇ ਆ ਜੇ ਤੂੰ ਆਖੇ ਤਾ ਕਾਰ ਦੇ ਪੈਸੇ ਕੱਲ ਦਿਆਂਗਾ ਉਹ ਨੰ ਬੋਲੀ ਤਰੋ ਜੋ ਹੋਇਆ ਸੋ ਹੋਇਆ ਮੇਰੇ ਪਾਪਾ ਕੋਲ ਕੁਝ ਨਹੀਂ ਦੇਣ ਨੂੰ ਤੇ ਮੈਂ ਅਜਿਹੇ ਬੰਦਿਆਂ ਨਾਲ ਰਹਿਣਾ ਵੀ ਨਹੀਂ ਚਾਹੁੰਦੀ ਜਿਹੜੇ ਦੂਸਰਿਆਂ ਕੋਲੋਂ ਮਾਰ ਲੈਣਾ ਲੋਚਦੇ ਹੁਣ ਮੈਂ ਤਾਂ ਕਿਸੇ ਦਾ ਮੁਫਤ ਦਿੱਤਾ ਕੁਝ ਵੀ ਨਹੀਂ ਪਹਿਨ ਸਕਦੀ ਹਾਂ ਪਿਆਰ ਵਿੱਚ ਦਿੱਤਾ ਹੋਵੇ ਉਹ ਗੱਲ ਹੋਰ ਹੈ ਮੇਰੇ ਬੰਦੇ ਨੂੰ ਚਾਹੀਦਾ ਸੀ ਕਿ ਉਹ ਕੁਝ ਵੀ ਨਾ ਲੈਂਦਾ ਚੱਲ ਛੱਡ ਪੂਨਮ ਮੈਂ ਵੀ ਕੀ ਵਿਸ਼ਾ ਛੇੜ ਕੇ ਬੈ ਗਈ ਗਲਤ ਤਾਂ ਤੇਰੀ ਸੀ ਘਪੈਣੇ ਮੈਨੂੰ ਵੀ ਬੁਰਾ ਲੱਗਿਆ ਸੀ ਉਹ ਇੰਨਾ ਰੱਜੇ ਪੁੱਜੇ ਹੋ ਕੇ ਵੀ ਹੋਰਾਂ ਦੇ ਹੱਥਾਂ ਵਾਲੀ ਵੇਖ ਰਹੇ ਸੀ ਹੁਣ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਜੋ ਪਹਿਨਿਆ ਤੇ ਵਰਤਿਆ ਹੈ ਉਹ ਕਿਸੇ ਦਾ ਦਿੱਤਾ ਹੋਇਆ ਕਿਉਂ ਬੇ ਆ ਜੋ ਵੀ ਮੇਰੇ ਪਤੀ ਨੇ ਮੈਨੂੰ ਦੱਸਿਆ ਮੈਂ ਯਕੀਨ ਕਰ ਲਿਆ ਮੇਰੇ ਘਰ ਦੇ ਵੀ ਖੁਸ਼ ਸ਼ਾਇਦ ਲੋਕਾਂ ਨੂੰ ਵਿਖਾਉਣ ਖਾਤਰ ਕੇ ਪ੍ਰਾਣੇ ਨੂੰ ਉਹਨਾਂ ਨੇ ਸਵਿਫਟ ਕਰ ਦਿੱਤੀ ਸੀ ਇਹ ਖੋਰ ਵੀ ਗੱਲ ਸੀ ਮੈਂ ਤਦ ਵੀ ਨਹੀਂ ਬੋਲੀ ਉਹ ਗੱਲ ਤੇਰੇ ਕੋਲ ਮੈਂ ਕਿਵੇਂ ਚੁਪਾ ਸਕਦੀ ਆ ਤੈਨੂੰ ਸ਼ਾਇਦ ਪਤਾ ਨਹੀਂ ਕਿ ਤੇਰੇ ਕੋਲੋਂ ਡਰਦੀ ਨਹੀਂ ਮੈਂ ਪਹਿਲਾਂ ਤੈਨੂੰ ਦੱਸਿਆ ਵੀ ਨਹੀਂ ਸੀ ਕਿ ਮੇਰੀ ਇੰਨੀ ਜਲਦੀ ਹਾਂ ਕਰਨ ਦਾ ਇੱਕ ਹੋਰ ਕਾਰਨ ਕੀ ਸੀ ਪੋਨਾ ਮੈਂ ਮਤਲਬ ਨਹੀਂ ਸਮਝੀ ਹਣ ਸੁਣ ਲੈ ਤੇਰੇ ਕੋਲੋਂ ਕਹਾਂ ਦਰੂਕਾ ਐਮ ਐਸ ਸੀ ਦੇ ਆਖਰੀ ਸਾਲ ਵਿੱਚ ਇੱਕ ਮੁੰਡੇ ਨਾਲ ਮੈਂ ਉਲਝ ਗਈ ਸੀ ਬੜਾ ਮਿੱਠਾ ਸੀ ਰੋਜ਼ ਇੱਕ ਚਿੱਠੀ ਲਿਖਿਆ ਕਰਦਾ ਸੀ ਮੈਨੂੰ ਉਹ ਸਾਰੀਆਂ ਚਿੱਠੀਆਂ ਵਿਆਹ ਤੋਂ 2 ਹਫ਼ਤੇ ਪਹਿਲਾਂ ਮੈਂ ਅੱਗ ਲਾ ਕੇ ਸਾੜ ਦਿੱਤੀਆਂ ਸੀ ਅਸੀਂ ਜੇ ਮਿਲਦੇ ਸੀ ਜਾਂ ਤਾਂ ਉਹ ਉਸਲਾ ਜਾਂਦਾ ਸੀ ਤੇ ਜਾਂ ਕਦੇ ਰੋਜ਼ ਗਾਰਡਨ ਚਲੇ ਜਾਂਦਾ ਸੀ ਤੇ ਜਾਂ ਕਦੇ ਪਿਕਚਰ ਇਕੱਠਿਆਂ ਵੇਖ ਲਈਦੀ ਸੀ ਉਹ ਵੀ ਕਦੀ ਕਦਾਈ ਬਹੁਤ ਵਾਰ ਉਹਨੇ ਮੈਨੂੰ ਕਿਹਾ ਕਿ ਮੈਂ ਉਹਦਾ ਕਮਰਾ ਵੇਖ ਲਵਾਂ ਇੱਕ ਵਾਰ ਤਾਂ ਪਿਕਚਰ ਵੇਖਣ ਤੋਂ ਬਾਅਦ ਆਟੋ ਵਾਲੇ ਨੂੰ ਉਹ ਆਪਣੇ ਕਮਰੇ ਕੋਲ ਲੈ ਵੀ ਗਿਆ ਸੀ ਪਰ ਮੈਂ ਉਹਦੇ ਕਮਰੇ ਅੰਦਰ ਨਹੀਂ ਗਈ ਤੇ ਫਿਰ ਮੇਰੀ ਜिद ਵੇਖ ਕੇ ਨਾ ਉਹ ਮੈਨੂੰ ਆਪ ਹੋਸਟਲ ਛੱਡ ਆਇਆ ਇੱਕ ਸ਼ਾਮ ਫਾਈਨਲ ਪੇਪਰਾਂ ਤੋਂ ਬਾਅਦ ਉਹ ਜੋਰ ਪਾ ਕੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ ਉਸ ਨੂੰ ਘਟ ਕੇ ਜਸਪ੍ਰੀਤ ਬੋਲੀ ਤੇ ਤੂੰ ਚਲੀ ਗਈ ਬੋਨੂੰ ਤੂੰ ਇਹ ਜਾਣੀ ਨਹੀਂ ਸਕੀ ਕਿ ਉਹ ਕਿਉਂ ਜਿ ਕਰ ਰਿਹਾ ਸੀ ਹੈ ਵੇਖ ਮੈਂ ਸੋਚਿਆ ਚਲੋ ਬੈਠ ਆਉਂਦੀ ਆਂ ਇੰਨੀ ਦੇਰ ਤੋਂ ਆਖ ਰਿਆ ਸੀ ਕਿ ਇੱਕ ਵਾਰ ਤਾਂ ਆ ਜਾ ਮਨ ਤਾਂ ਕਰੀ ਜਾਂਦਾ ਸੀ ਪਹਿਲਾਂ ਵੀ ਜਿਵੇਂ ਤੈਨੂੰ ਦੱਸਿਆ ਕਿ ਪਿਕਚਰ ਵੇਖਣ ਤੋਂ ਬਾਅਦ ਉਸਨੇ ਜ਼ੋਰ ਪਾਇਆ ਸੀ ਮੈਨੂੰ ਆਪਣੇ ਕਮਰੇ ਅੰਦਰ ਲਿਜਾਣ ਲਈ ਪਰ ਮੈਂ ਨਹੀਂ ਸੀ ਮੰਨੀ ਉਸ ਦਿਨ ਤੋਂ ਬਾਅਦ ਮੈਂ ਤਾਂ ਪਿੰਡ ਆ ਜਾਣਾ ਸੀ ਬਸ ਉਸ ਦਿਨ ਮੈਂ ਉਹਦੀ ਮੰਨ ਲਈ ਬਸ ਫਿਰ ਇਹੋ ਆਕੀ ਗਿਆ ਆਪਾਂ ਨੇ ਵਿਆਹ ਕਰਵਾ ਹੀ ਲੈਣਾ ਹੈ ਤੇ ਘਰ ਦੇ ਜਵਾ ਮੈਨੂੰ ਦੇ ਹੀ ਨਹੀਂ ਸਕਦੇ ਉਸ ਦੀਆਂ ਗੱਲਾਂ ਵਿਚ ਆ ਕੇ ਨਾ ਮੈਂ ਉਸ ਕੋਲ ਰਾਤ ਕੱਟ ਲਈ। ਮੈਨੂੰ ਇਹ ਸਮਝਾਉਂਦਾ ਰਿਹਾ ਕਿ ਫਿਕਰ ਵਾਲੀ ਗੱਲ ਹੀ ਕੋਈ ਨਹੀਂ। ਫਿਰ ਮੈਂ ਪਿੰਟਾ ਗਈ। ਘਰ ਦੇ ਪੂਰਾ ਜੋਰ ਲਾਇਆ ਹੋਇਆ ਸੀ ਕਿ ਕੋਈ ਮੁੰਡਾ ਲੱਭੇ। ਤੇ ਫਿਰ ਮੈਂ ਆਨਲਾਈਨ ਤੇਰੇ ਜੀਜਾ ਜੀ ਨੂੰ ਲੱਭ ਲਿਆ। ਘਰ ਦੇ ਜੋਰ ਪਾ ਰਹੇ ਸੀ। ਇਹ ਰਿਸ਼ਤਾ ਹੋ ਜਾਵੇ। ਉਦੋਂ ਮੇਰੇ ਪੀਰੀਅਡ ਨਾ ਆਏ। ਸੱਚੀ ਗੱਲ ਤਾਂ ਐ ਸੀ ਕਿ ਮੈਂ ਡਰ ਗਈ ਸੀ ਤੇ ਫਟਾਫਟ ਤੇਰੇ ਜੀਜਾ ਜੀ ਨੂੰ ਮੈਂ ਕਿਹਾ ਕਿ ਜਲਦੀ ਕਰੋ ਕੋਈ ਦੇਰ ਨਾ ਕਰੋ। ਨਹੀਂ ਹੋਰ ਮੁੰਡਿਆਂ ਵੱਲੋਂ ਵੀ ਜ਼ੋਰ ਪੈ ਸਕਦਾ। ਉਹ ਬਹੁਤ ਜਲਦੀ ਤਿਆਰ ਹੋਗੇ ਉੰਜ ਭਾਵੇਂ ਉਹਨਾਂ ਵੱਲੋਂ ਭੇਜੀ ਦਾਜ ਦੀ ਲਿਸਟ ਵੇਖ ਕੇ ਮੈਨੂੰ ਵੀ ਜਰਾ ਉਹਨਾਂ ਤੋਂ ਗਿਲਾਨ ਜੀ ਆਈ ਸੀ ਤੂੰ ਟਲੀ ਨਹੀਂ ਪੋਨਮ ਤੈਨੂੰ ਮੈਂ ਬਹੁਤ ਸਮਝਾਇਆ ਸ਼ਿਕਾਰੀ ਫਿਰ ਕੀ ਕਹਿੰਦਾ ਸੀ ਤੇਰੇ ਵਿਆਹ ਤੇ ਹੁਣ ਉੱਤੇ ਸ਼ਿਕਾਰੀ ਸਹੀ ਗਿਆ ਤੂੰ ਉਹਨੇ ਤਾਂ ਮੁੜ ਕੇ ਫੋਨ ਵੀ ਨਹੀਂ ਚੁੱਕਿਆ ਮੈਂ ਇੱਕ ਵਾਰ ਚੰਡੀਗੜ੍ਹ ਗਈ ਵੀ ਸੀ ਉਹਨੂੰ ਮਿਲਣ ਤਾਂ ਕਿ ਉਹਨੂੰ ਦੱਸਾਂ ਕਿ ਕੀ ਹੋ ਗਿਆ ਤੇ ਉਹ ਉਸ ਥਾਂ ਜਿੱਥੇ ਮੈਂ ਉਹਦੇ ਕੋਲੇ ਕਰਾਸ ਠਹਿਰੀ ਸੀ ਨਾ ਹੈ ਨਹੀਂ ਸੀ ਮੈਂ ਤਾਂ ਸគਿਏ ਇਹੋ ਸੋਚਦੀ ਰਹੀ ਕਿ ਪੂਨਮ ਮੇਰੇ ਬਾਗ ਇਸ ਗੰਤ ਤੋਂ ਦੂਰ ਰਹੇਗੀ ਬੜੇ ਨਿਰਾਸ਼ਾ ਭਰੇ ਲਹਿਜੇ ਵਿੱਚ ਜਸਪ੍ਰੀਤ ਬੋਲੀ ਉਸ ਰਾਤ ਨਾ ਪਹਿਲੇ ਮੇਰੀ ਅੰਦਰਲੀ ਆਕਰ ਤੇ ਮਜਾਜ ਪਤਾ ਨਹੀਂ ਕਿੱਧਰ ਨੋਟ ਗਏ ਸੀ ਪਤਾ ਨਹੀਂ ਕਿਵੇਂ ਗੱਲਾਂ ਵਿੱਚ ਆ ਗਈ ਮੈਂ ਉਹਦੀਆਂ ਉਹ ਮਿੱਠੀਆਂ ਗੱਲਾਂ ਤੇ ਕਮਾਲ ਦੀਆਂ ਵਿਅੰਤਾਂ ਸੁਣ ਕੇ ਮੇਰਾ ਮਨ ਪਿਘਲ ਗਿਆ ਪੂਨਮ ਨੇ ਅੱਖ ਕਿਨੀ ਮਿਪਾਲੀ ਕੋਈ ਤੈਨੂੰ ਦਿੱਕਤ ਤਾਂ ਨਹੀਂ ਆਈ ਆਪਣੇ ਮਾਹੀ ਨਾਲ ਨਹੀਂ ਕੋਈ ਸਵਾਲ ਨਹੀਂ ਹੋਇਆ ਇੱਕ ਮਹੀਨੇ ਬਾਅਦ ਮੈਂ ਆਪਣੇ ਪਤੀ ਕੋਲ ਰੌਲਾ ਪਾ ਦਿੱਤਾ ਕਿ ਮੈਂ ਗਰਭਵਤੀ ਹੋ ਗਈ ਹਾਂ ਉਹ ਆਖਣ ਲੱਗਾ ਅਬੋਰਸ਼ਨ ਕਰਵਾ ਲੈ ਐਨੀ ਜਲਦੀ ਬੱਚਾ ਨਾ ਕਰੀਏ ਤਾਂ ਚੰਗਾ ਹੈ ਮੈਂ ਆਪ ਹੀ ਨਹੀਂ ਸੋਚਾਂਦੀ ਕਿ ਉਸ ਬੇਵਫਾ ਕੁੱਤੇ ਦਾ ਬੱਚਾ ਪਾਲਾਂ ਤੇ ਮੈਂ ਝੱਟ ਮੰਨ ਗਈ ਇਹ ਜਿਵੇਂ ਮੇਰੇ ਪਤੀ ਨੇ ਮੇਰਾ ਅਬੋਰਸ਼ਨ ਕਰਵਾ ਦਿੱਤਾ ਚਲੋ ਮੁਸੀਬਤ ਢੜੀ ਤੇ ਜਾਨ ਛੁੱਟੀ ਮੈਂ ਬਹੁਤ ਵੱਡੀ ਗਲਤੀ ਕਰ ਬੈਠੀ ਸੀ ਤੇ ਉਨਹੀ ਦਿਨੀ ਤੇਰੀਆਂ ਗੱਲਾਂ ਮੈਨੂੰ ਬੜੀਆਂ ਯਾਦ ਆਈਆਂ ਤੇਰੇ ਕੋਲੋਂ ਡਰ ਕੇ ਅੜੀਏ ਮੈਂ ਤੈਨੂੰ ਕੁਝ ਵੀ ਨਹੀਂ ਸੀ ਦੱਸਿਆ ਤੂੰ ਬਸ ਚਰਾਕੀ ਨਾਲ ਬਚ ਗਈ ਨਹੀਂ ਤਾਂ ਖੂਪ ਉਡ ਦਿੱਤਾ ਸੀ ਆਪਣੇ ਮਾਪਿਆਂ ਲਈ ਕੰਜਰੀਏ ਦਾ ਜਿਹਦੀ ਇੱਜ਼ਤ ਰੁੱਲ ਜਾਣੀ ਸੀ ਪਾਗਲ ਕਿਸੇ ਥਾਂ ਦੀ ਚਲੋ ਫਿਰ ਵੀ ਚੰਗੀ ਰਹੀ ਰੱਬ ਨੇ ਰੱਖ ਲਿਆ ਅੜੀਏ ਮੈਂ ਸੱਚ ਆਖ ਰਹੀ ਹਾਂ ਕਿ ਤੇਰੇ ਲਈ ਮੈਂ ਮੁੰਡਾ ਜ਼ਰੂਰ ਲੱਭਾਂਗੀ ਜੋ ਸਾਹੁ ਹੋਵੇ ਤੇ ਤੇਰੀ ਬਹੁਤ ਮਦਦ ਕਰਨ ਵਾਲਾ ਹੋਵੇ। ਪੂਨਮ ਨੇ ਜਸਪ੍ਰੀਹ ਦਾ ਹੱਥ ਕੁਟਿਆ। ਮੈਨੂੰ ਨਹੀਂ ਲੱਗਦਾ ਕਿ ਮੈਂ ਵਿਆਹ ਪਿੱਛੇ ਆਪਣੇ ਪਾਪਾ ਨੂੰ ਰੋਲਣ ਦੇਵਾਂਗੀ। ਜਸਪ੍ਰੀਹ ਨੇ ਗੰਬੇਸਤ ਨਾਲ ਕਿਹਾ। "ਕਿਆ ਹੈ ਨਾ ਕਿ ਪਾਪਾ ਤੇ ਪ੍ਰਾਣ ਨੂੰ ਉੱਧਰ ਹੀ ਸੱਦ ਲਈ।" ਪੂਨਮ ਨੇ ਫਿਰ ਤੋਰ ਪਾਇਆ। "ਚਲੋ ਵੇਖ ਲਵਾਂਗੀ ਸਖੀ ਜੀ। ਤੂੰ ਕਦੋਂ ਜਾਣਾ ਆਸਟ੍ਰੇਲੀਆ?" ਜਸਪ੍ਰੀਹ ਬੋਲੀ। "ਅਗਲੇ ਐਤਵਾਰ ਦੀ ਫਲਾਈਟ ਹੈ। ਚਲੋ ਫੋਨ ਕਰਦੀ ਰਹੀ ਤੂੰ।" ਇਹ ਕਿਵੇਂ ਹੋ ਸਕਦਾ ਕਿ ਤੈਨੂੰ ਮੈਂ ਫੋਨ ਨਾ ਕਰਾਂ ਪੂਨਮ ਬੋਲੀ ਇਹਨੇ ਨੂੰ ਗੁਰਦੇਵ ਸਿੰਘ ਆਗੇ ਤੇ ਉਹਨੇ ਪੂਨਮ ਦੱਸ ਸਿਰ ਪਲੋਸਿਆ ਫਿਰ ਉਹਨੇ ਉਹਦਾ ਤੇ ਉਸਤੇ ਪੁਰਾਣੇ ਦਾ ਹਾਲ ਚਾਲ ਪੁੱਛਿਆ ਜੇ ਵਿੱਚੋਂ 500 ਰੁਪਏ ਕੱਢ ਕੇ ਉਹਨੇ ਪੂਨਮ ਨੂੰ ਜ਼ੋਰ ਨਾਲ ਫੜਾਇਆ ਤੇ ਇਹ ਆਖਿਆ ਪੂਨਮ ਪੁੱਤਰ ਐਨੂੰ ਤੇਰੇ ਵਿਆਹ ਤੇ ਜਲਦੀ ਮੁੰਨਾ ਪਿਆ ਜੋ ਜਸਪ੍ਰੀਤ ਨੇ ਛਗਣ ਪਾਇਆ ਸੀ ਨਾ ਉਹ ਤੇਰੀ ਦੋਸਤੀ ਵਾਲਾ ਸੀ ਇਹ ਪਿਆਰਤੀ ਵਾਲਾ ਸੀ ਜੋ ਵਿਆਹ ਤੋਂ ਬਾਅਦ ਪਾਈਦਾ ਹੈ ਪੁੱਤਰ ਕਿਉਂ ਖੇਚਰ ਕਰੀ ਜਾਂਦੇ ਹੋ ਤਾਜ ਜੀ ਮੈਂ ਤਾਂ ਤੁਹਾਡਾ ਅਸ਼ੀਰਵਾਦ ਹੀ ਬਹੁਤ ਹੈ ਸ਼ਗਨ ਨੂੰ ਸ਼ਗਨ ਸਮਝੀ ਲਾਤੀ ਹੈ ਉਹ ਕੁਝ ਦਿਨ ਇੰਜੀ ਗੱਲਾਂ ਕਰਦੇ ਰਹੇ ਜਾਨ ਲੱਗੇ ਤੋਂ ਗੁਰਦੇਵ ਸਿੰਘ ਨੇ ਪੂਨਮ ਨੂੰ ਕਿਹਾ ਆਪਣੀ ਸਹੇਲੀ ਲਈ ਵੀ ਕੋਈ ਚੰਗਾ ਲੜਕਾ ਲੱਭੀ ਆ ਸਾਡੇ ਕੋਲੋਂ ਦਾਜ ਤਾਂ ਨਹੀਂ ਦਿੱਤਾ ਜਾਣਾ ਤੈਨੂੰ ਪਤਾ ਹੀ ਹੈ ਸ਼ੇਰ ਮੇਰੇ ਚਾਚਾ ਜੀ ਮੈਂ ਤਾਂ ਪਹਿਲਾਂ ਜਸਪ੍ਰੀਤ ਨੂੰ ਆਖਰੀ ਸੀ ਉਧਰ ਇਹਦੇ ਲਈ ਵੀ ਬਹੁਤ ਲਾਇਕ ਤੇ ਸਾਊ ਮੁੰਡਾ ਮੈਂ ਲੱਭਣਾ ਹੈ। ਹਾ ਪੁੱਤਰ ਵਾ ਇਹ ਹੁੰਦੀ ਹੈ ਦੋਸਤੀ ਤੇ ਭੈਣਾਂ ਦਾ ਪਿਆਰ ਫਿਰ ਭੁਨੋਂ ਚਲੇਗੀ। ਤੇ ਉਸਦੇ ਜਾਣ ਤੋਂ ਬਾਅਦ ਗੁਰਦੇਵ ਸਿੰਘ ਨੇ ਕਿਹਾ ਇਹੋ ਤੇਰੀ ਸਿਹਦੀ ਹੈ। ਜੋ ਬਚਪਨ ਤੋਂ ਤੇਰੇ ਨਾਲ ਜੁੜੀ ਰਹੀ ਹੈ ਭਾਵੇਂ ਇਨ੍ਹਾਂ ਦੇ ਕਰਤਿਆਂ ਦਾ ਨੱਕ ਜਰਾ ਉੱਚਾ ਹੈ। ਇਹ ਕੋਈ ਮੁੰਡਾ ਤੇਰੇ ਲਈ ਜਰੂਰ ਲੱਭੇਗੀ। ਪਾਪਾ ਆ ਜਾਓ ਇੱਧਰ। ਤੁਹਾਨੂੰ ਮੈਂ ਰੋਟੀ ਪਾ ਦੇਵਾਂ ਬਣੀ ਪਈ ਹੈ। ਉਹ ਖਾਲੀ ਹਾਂ ਹਾਂ ਮੈਂ ਤੇ ਪੂਨਮ ਨੇ ਇਕੱਠਾਂ ਹੀ ਖਾਧੀ ਸੀ ਬਾਕੀ ਅਗਲੀ ਕਾਂਡ ਵਿੱਚ ਧੰਨਵਾਦ